ਬਾਕੀ ਸਾਰਾ ਸਮਾਨ ਹੈਗਾ, ਡੰਡੇ ਸੀਟਾਂ, ਇਹ ਫਸਟ ਓਨਰ ਦਾ, ਨਗਦ ਕੈਸ਼ ਦਾ ਹੈਗਾ। 2000 ਘੰਟਾ ਇਹ ਚੱਲਿਆ ਹੋਇਆ, ਨਗਦ ਕੈਸ਼ ਦਾ ਹੈਗਾ।
ਫਿਰ ਠੀਕ ਹੈ ਜੀ, ਮਾਡਲ ਬਈ ਇਹ?
ਮਾਡਲ 2017 ਹੈਗਾ।
ਠੀਕ ਹੈ ਜੀ।
ਹਾਂ, ਜਿੱਥੋਂ ਮਰਜ਼ੀ ਬੰਦਾ ਇਹਨੂੰ ਚੈੱਕ ਕਰਾ ਸਕਦਾ, ਆਪਾਂ ਜਿਹੜੇ ਮਾਲਕ ਵੀਰ ਤੋਂ ਲਿਆ ਉਹਦੇ ਨਾਲ ਆਪਾਂ ਗੱਲ ਵੀ ਕਰਾ ਦਿਆਂਗੇ ਯਾਰ।
ਮੈਂ ਕਹਿੰਦਾ ਘੋਸ਼ਿਤ ਕਰ ਹੀ ਦਿੰਦੇ ਹੈਗੇ ਨਾ ਬਈ, Sonalika ਦਾ ਕਿੰਗ ਹੈ ਨਾ।
ਹਾਂ, Sonalika ਦਾ ਹੋਰ ਵੀ ਖੜੇ ਆ ਬਈ ਇੱਕ ਦੋ ਵਾਲੇ।
ਠੀਕ ਆ।
ਇਹਦੇ ਸਿਰਫ ਨਾ ਇਕੱਲੇ ਇੱਥੋਂ ਮਾੜੇ ਮਾੜੇ ਮਗਰਾੜ ਹੋਏ ਵੇ, ਆਪਾਂ ਦੱਸ ਕੇ ਦਵਾਂਗੇ ਆਹ ਚੀਜ਼ ਕੱਲੀ।
ਠੀਕ ਹੈ ਜੀ।
ਹਾਂ, ਬਾਕੀ ਸਾਰਾ ਰੀਜਨਲ ਵਾਲਾ ਟਰੈਕਟਰ।
ਠੀਕ ਹੈ ਜੀ। ਲੈ ਮਿੱਤਰੋ, ਅੱਜ ਨੇ ਪੰਜ ਨੀਲੇ ਮੋਰ ਤੇ ਗੱਲਾਂ ਹੀ ਕੁਝ ਹੋਰ, ਤੇ ਖੜਿਆਂਗੇ ਪਿੰਡ ਮੱਜੂਕਿਆਂ ਦੇ ਵਿੱਚ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ tractor ਖਰੀਦਣਾਗਾ, ਠੀਕ ਹੈ ਬਾਈ ਜੀ, ਜਾਂ ਵੇਚਣਾਗਾ, ਤਾਂ ਬਾਈ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਹੈਗਾ। ਤੇ ਆਜੋ ਬਾਈ ਜਗਜੀਤ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜਗਜੀਤ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ? ਵਧੀਆ ਬਾਈ, ਵਧੀਆ ਵਧੀਆ।
ਵਧੀਆ ਬਾਈ ਜੀ। ਠੀਕ ਆ ਬਾਈ ਜੀ। ਮੇਨ ਲੋਕੇਸ਼ਨ ਬਾਈ ਜੀ?
ਮੇਨ ਲੋਕੇਸ਼ਨ ਬਾਈ ਪਿੰਡ ਮੱਜੂਕੇ ਆ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਇਧਰੋਂ ਭਦੌੜ ਨਹੀਂ ਆਉਂਗੇ ਤਾਂ ਇੱਧਰ ਸੱਜੇ ਹੱਥ ਆ ਬਾਈ, ਜੇ ਮੋਗਾ ਰੋਡ ਤੋਂ ਆਉਣਾ ਇੱਧਰ ਬਾਰ-ਬਾਰ ਫਿਰਨੀ ਤੇ ਖੱਬੇ ਹੱਥ ਆ ਜੀ ਬਾਰ-ਬਾਰ।
ਠੀਕ ਹੈ ਜੀ। ਠੀਕ ਹੈ।
ਹਾਂ, ਸਾਹਮਣੇ ਬੋਰਡ ਲੱਗਿਆ ਹੋਇਆ।
ਠੀਕ ਆ ਬਾਈ ਜੀ। ਬਾਕੀ ਆ ਆਪਣਾ ਬੋਰਡ ਲੱਗਿਆ ਹੋਇਆ ਹੈਗਾ, ਜੇਪੀ ਕਰਿਆਨਾ ਸਟੋਰ ਹੈ ਨਾ ਬਾਈ ਜੀ।
ਹਾਂ ਜੀ ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਕਿੰਨੇ tractor ਨੇ ਬਾਈ ਜੀ ਅੱਜ ਆਪਣੇ ਕੋਲੇ?
tractor ਬਾਈ ਹੈਗੇ 6-7। ਹਾਂ ਜੀ ਹਾਂ।
ਠੀਕ ਆ ਜੀ। ਕੰਡੀਸ਼ਨਾਂ ਚੰਗੀਆਂ ਰਹਿਣਗੀਆਂ ਬਾਈ?
ਕੰਡੀਸ਼ਨਾਂ ਤੇਰੇ ਸਾਹਮਣੇ ਦਿਖਾ ਦੇ, ਨਵੇਂ tractor ਆ ਬਾਈ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਪਹਿਲਾਂ ਤੁਹਾਨੂੰ ਮਹਿੰਦਰਾ ਹੀ ਦਿਖਾਉਣਾ ਕਿ 575, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਸਰਪੰਚ ਮਾਡਲ ਚ ਆ ਗਿਆ, ਕੰਡੀਸ਼ਨ ਦਾ ਫੁੱਲ ਨਵਾਂ ਤੇ ਚੰਗਾ tractor ਹੈਗਾ। ਟੌਪ ਮਾਡਲ ਵਾਲਾ ਆ ਗਿਆ ਨਾ ਬਾਈ ਜੀ, ਇਹ ਵੱਡੀ ਹਾਂਡੀ ਵਾਲਾ ਨਾ ਜੀ।
ਹਾਂ ਹਾਂ ਬਾਈ, ਐਮ ਕੈਮ ਵਾਲਾ ਹੈ।
ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਨਿਗਾਹ ਮਰਵਾ ਦੇ tractor ਤੇ, ਪੂਰਾ ਚੰਗਾ ਪਿਆਗਾ। ਜੇ ਗੱਲਬਾਤ ਕਰੀਏ ਬਾਈ ਜੀ ਟੱਚਿੰਗ ਦੀ?
ਟੱਚਿੰਗ ਬਾਈ ਇਹਦੇ ਸਿਰਫ ਇੱਕ ਤਾਂ ਹਿੱਸੇ ਤੇ ਜੇ ਮੂਰੇ, ਬਸ ਇੱਕ ਲਿੰਕ ਹੋਈ ਵੀ।
ਠੀਕ ਆ ਜੀ। ਠੀਕ ਆ ਬਾਈ ਜੀ। ਆਹ ਚੀਜ਼ ਤੇ ਨਾ ਬਾਈ, ਮਤਲਬ ਉਹਦੇ ਨਾਲ ਥੋੜੇ ਜਿਹਾ ਜ਼ਿਆਦਾ ਟੋਚਨ ਪਾਉਂਦੇ ਨੇ ਜਾਂ ਹਨਾ।
ਹਾਂ ਇਹ ਹਾਂ ਇਹਦੇ, ਹਾਂ ਹਾਂ, ਬਸ ਉਹ ਜਿਵੇਂ ਆ ਨਾ ਐਂ ਜੇ ਹੋਇਆ ਵਾ ਸੀਗਾ, ਇਹਦਾ ਕਰਕੇ ਇੱਥੇ ਟੱਕ ਸੀਗੇ, ਹੋਰ ਕੋਈ ਗੱਲ ਨਹੀਂ।
ਠੀਕ ਆ ਬਾਈ। ਇੱਕ ਗੱਲ ਹੋਰ ਵੀ ਹੈ ਨਾ ਬਾਈ, ਹੁੰਦਾ ਗਾ ਨਾ ਚੀਜ਼ ਵਧੀਆ ਨੂੰ ਲਾਉਣਾ ਕਿ ਇਹ ਨਹੀਂ ਹੋਊਗਾ ਲਿਪਿਆ ਹੋਊਗਾ ਨਾ ਬਾਈ tractor.
ਹਾਂ ਜੀ ਹਾਂ, ਵਧੀਆ। ਨਾ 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 ਬਾਈ, ਪੂਰਾ ਵਧੀਆ।
ਠੀਕ ਆ ਬਾਈ ਜੀ।
ਇਹ ਨਾ ਬਾਈ ਥੋੜਾ ਜਿਹਾ ਹੌਲਾ ਕਰਕੇ ਨਾ ਇਹਨੂੰ ਮਾੜਾ ਮੋਟਾ ਟੋਚਨ ਪਾਉਣਾ ਪੈ ਜਾਂਦਾ ਹੈਗਾ, ਹੋਰ ਨਹੀਂ ਗੱਲ ਕੋਈ।
ਠੀਕ ਆ ਬਾਈ ਜੀ। ਬਾਕੀ ਤੁਸੀਂ ਬੰਪਰ ਚੰਗਾ ਲੱਗਿਆ ਹੋਇਆ ਹੈਗਾ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਢਾਲੇ ਢੋਲੇ ਤੇ
ਟਾਇਰਾਂ ਦੀ ਕੰਡੀਸ਼ਨ ਰਹੂ ਬਾਈ ਜੀ?
ਟਾਇਰ ਬਾਈ ਇਹਦੇ ਅਗਲੇ ਹੈਗੇ 75 ਪੈਸੇ, ਮਗਰਲੇ 65 ਤੋਂ 70 ਹੋਣਗੇ ਜੀ।
ਠੀਕ ਆ ਜੀ। ਲਓ ਮਿੱਤਰੋ, ਬੈਕ ਟਾਇਰ 13 ਮਿਲਣਗੇ, ਚੰਗਾ tractor ਹੈਗਾ। ਤੇ ਮਾਡਲ ਰਹੇਗਾ ਬਾਈ ਜੀ ਇਹ?
ਇਹ 2014 ਮਾਡਲ ਆ ਬਾਈ, ਟੌਪ ਵਾਲਾ ਮਾਡਲ ਹੈਗਾ,
ਠੀਕ ਹੈ। ਲਓ ਮਿੱਤਰੋ, ਟੌਪ ਵਾਲਾ ਮਾਡਲ ਹੈਗਾ, ਇੰਜਨ ਗੇਅਰ ਦਾ ਚੰਗਾ।
ਪੂਰਾ ਵਧੀਆ ਬਾਈ, ਨਵਾਂ tractor ਹੈਗਾ।
ਬਾਕੀ ਬਾਈ ਤਸੱਲੀ ਕਰਾ ਕੇ ਆਪ ਲੈ ਕੇ ਜਾਓ ਨਾ ਬਾਈ।
ਹਾਂ ਹਾਂ ਹਾਂ, ਕੋਈ ਚੱਕਰ ਹੀ ਨਹੀਂ।
ਤੇ ਇਹਦਾ ਪ੍ਰਾਈਸ ਰਹੂ ਬਾਈ ਜੀ?
ਇਹਦਾ ਬਾਈ 4,15,000 ਰੁਪਈਆ ਜੀ,
ਠੀਕ ਹੈ ਜੀ। ਮੌਕੇ ਤੇ ਵੀ?
ਮੌਕੇ ਤੇ ਦੇ ਦਾਂਗੇ ਤੇ 90 ਦਾ।
ਠੀਕ ਆ ਬਾਈ ਜੀ। ਪੁਰਾਣਾ tractor ਮਿੱਤਰੋ ਕੱਟਿਆ ਜਾਊਗਾ, ਲੋਨ ਇਹਦੇ ਉੱਤੇ ਹੋ ਜਾਊਗਾ।
ਹਾਂ ਹਾਂ, ਲੋਨ ਹੋ ਜੂ ਬਾਈ।
ਤੇ ਅਗਲਾ ਬਾਈ ਜੀ ਆ ਗਿਆ Sonalika 60 ਦਾ, ਤੇ ਟੌਪ ਵਾਲਾ ਮਾਡਲ ਆ ਬਾਈ ਜੀ, ਪਾਵਰ ਸਟੀਅਰਿੰਗ ਚ, ਡਬਲ ਡਿਸਟ੍ਰੀਬਿਊਟਰ ਆ ਨਾ ਬਾਈ ਜੀ?
ਨਹੀਂ, ਡਿਸਟ੍ਰੀਬਿਊਟਰ ਸਿੰਗਲ ਹੀ ਹੁੰਦਾ ਬਾਈ।
ਸਿੰਗਲ ਡਿਸਟ੍ਰੀਬਿਊਟਰ ਚ ਹੈਗਾ।
ਹਾਂ, ਹੁਣ ਡਿਸਟ੍ਰੀਬਿਊਟਰ ਇਹਦੇ ਹੁੰਦਾ ਹੁੰਦਾ ਸਿੰਗਲ ਹੀ ਆ, ਇਹ ਮਾਡਲਾਂ 'ਚ ਸਿੰਗਲ ਆਇਆ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਬਾਕੀ ਚੈੱਕ ਵੀ ਕਰ ਸਕਦੇ ਹੋ। ਤੇ ਟਾਇਰ ਰਹਿਣਗੇ ਬਾਈ ਇਹਦੇ?
ਟਾਇਰ ਇਹਦੇ ਬਾਈ 70 ਤੋਂ 75 ਪੈਸੇ ਚਾਰੇ।
ਠੀਕ ਹੈ ਜੀ। 70 ਤੋਂ 75 ਪੈਸੇ ਚੌਕੜਾ ਟਾਇਰਾਂ ਦਾ ਪਿਆ। 16 ਵਾਲੇ ਟਾਇਰ ਬਾਈ ਜੀ?
ਹਾਂ ਹਾਂ ਬਾਈ, ਇਹ 16 ਦੇ ਟਾਇਰਾਂ 'ਚ ਹੀ ਹੁੰਦਾ, 60 HP ਵਾਲਾ tractor ਆ।
ਠੀਕ ਆ ਬਾਈ ਜੀ। ਬਾਕੀ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਕੰਡੀਸ਼ਨ ਦਾ ਚੰਗਾ ਗਾ। ਤੇ ਮਾਡਲ ਹੈਗਾ ਬਾਈ ਜੀ ਇਹ?
ਮਾਡਲ 2013 ਜੀ।
ਠੀਕ ਆ ਜੀ। PB 12 number ਹੈਗਾ ਬਾਈ। ਛਤਰੀ ਇਹਦੇ ਨਾਲ?
ਛਤਰੀ ਨਹੀਂ ਹੈਗੀ ਬਈ ਇਹਦੇ ਨਾਲ, ਬਾਕੀ ਸਾਰਾ ਸਮਾਨ ਹੈਗਾ, ਡੰਡੇ ਸੀਟਾਂ, ਇਹ ਫਸਟ ਓਨਰ ਦਾ, ਨਗਦ ਕੈਸ਼ ਦਾ ਹੈਗਾ।
ਠੀਕ ਆ ਬਾਈ ਜੀ। ਡੰਡੇ ਡੁੰਡੇ ਵੀ ਤੁਸੀਂ ਦੇਖ ਸਕਦੇ ਹੋ, ਚੰਗੇ ਪਏ ਹੈਗੇ ਬਾਈ ਜੀ।
ਹਾਂ
ਤੇ ਇਹ ਠੀਕ ਆ ਬਾਈ, ਨਿਗਾਹ ਮਰਵਾ ਦੇ ਬਈ ਬਿੰਦਰੀ ਇਹਦੇ ਉੱਤੇ।
ਹਾਂ, tractor ਵੀ ਸਾਫ ਸੁਥਰਾ ਬਾਈ ਸਾਰਾ।
ਦੇਖ ਸਕਦੇ ਬਾਈ ਜੀ, tractor ਪੂਰਾ ਫੁੱਲ ਸੋਹਣਾ ਪਿਆ ਹੈਗਾ ਨਾ ਬਾਈ।
ਪੂਰਾ ਸਾਫ ਆ ਬਾਈ, ਵੇਟ ਬੂਟ tractor ਦੇ ਸਾਰੇ ਨਾਲ ਆ ਗਏ ਜਾਂ ਕੰਪਨੀ ਨੂੰ ਆਏ ਵੇ ਆ।
ਠੀਕ ਆ ਜੀ, ਲੈ ਵੇਟ ਤੇ ਵੀ ਨਿਗਾਹ ਮਰਵਾ ਦੇ ਨਾਲ ਦੀ ਨਾਲ। ਜਿੰਨੇ ਰਿਮ ਹੈਗੇ ਨੇ ਬਾਈ, ਸਾਰੇ ਓਰੀਜਨਲ ਹੀ ਨੇ ਨਾ ਬਾਈ?
ਰਿਮ ਰੂਮ ਰੀਜਨਲ ਬਾਈ, ਕੱਲੇ ਮਗਰਾੜਾ ਟੱਚਿੰਗ ਜ਼ਰੂਰ ਹੋਈ ਵੀ ਆ ਬਾਈ ਇਹਦੀ।
ਠੀਕ ਆ ਬਾਈ, ਆਹ ਦੇਖ ਬਾਈ। ਠੀਕ ਆ ਬਾਈ ਜੀ, ਦੱਸ ਕੇ ਦੇਵੋਗੇ?
ਹਾਂ, ਉਹ ਦੱਸ ਕੇ ਦੇਵਾਂਗੇ ਬਾਈ।
ਠੀਕ ਹੈ। ਆਹ ਮਗਰਾਟਾ ਦੇ ਵਿੱਚ ਨਿਗਾਹ ਮਰਵਾ ਦੇ ਬਾਈ। ਆਪਾਂ ਆਮ ਕਹਿੰਦੇ ਹੁੰਦੇ ਮੱਖੀ ਜਿੰਨਾ ਦਾਗ ਵੀ ਨਹੀਂ ਹੈਗਾ ਨਾ ਬਾਈ, ਸਮਾਈ ਚ ਚੱਲਿਆ ਕਰ ਲਿਆ।
ਹਾਂ, ਇਹ ਵੀ ਬਾਈ ਕੋਈ ਗਲੇ ਪਲੇ ਨਹੀਂ ਹੈਗੇ, ਬਸ ਮਾੜਾ ਮੋਟਾ ਨਾ ਜਿਵੇਂ ਇੱਥੇ ਜੰਗਾਲ ਜੰਗੂਲ ਸੀ ਆਹ ਚੀਜ਼ਾਂ ਤੇ ਉੱਥੇ ਮਾੜੀ ਮੋਟੀ ਟੱਚਿੰਗ ਹੋਈ ਵੀ ਆ, ਜਾਂ ਜਿਵੇਂ ਮਾੜਾ ਮੋਟਾ ਲਿੰਕ ਲੁੰਕਾਂ ਤੇ, ਬਾਕੀ ਸਾਰਾ ਰੀਜਨਲ ਰੇਟ
ਠੀਕ ਆ ਬਾਈ, ਠੀਕ ਆ ਬਾਈ। ਮਤਲਬ ਮਾਡਲ ਦੇ ਹਿਸਾਬ ਨਾਲ ਬਾਈ ਜੇ ਆਪਾਂ ਕਹਿ ਦਈਏ ਨਾ ਬਈ ਹੋ ਜਾਂਦੀ ਹੈ।
ਬਾਈ। ਫਿਰ ਇੰਨਾ ਕੁ ਤਾਂ ਹੁੰਦਾ ਹੀ ਆ, ਮੂਹਰੋਂ tractor ਬਾਹਲਾ ਨਵਾਂ, ਉਹਦੇ ਕਰਕੇ ਫਿਰ ਮਾੜਾ ਮੋਟਾ ਤਾਂ ਕਰਾਉਣਾ ਹੀ ਪੈਂਦਾ।
ਠੀਕ ਆ ਬਾਈ ਜੀ, ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹਦਾ ਵੀ 4,15,000 ਹੀ ਆ ਜੀ।
ਇਹਦਾ ਵੀ 4,15,000 ਰੁਪਇਆ।
ਹਾਂ ਜੀ।
ਠੀਕ ਹੈ। ਲੈ ਮਿੱਤਰੋ, 4,15,000 ਇਹਦਾ ਹੈ ਤੇ 4,15,000 ਦੀ ਬਾਈ ਕਹਿੰਦਾ ਮਹਿੰਦਰਾ ਗਾ। ਤੇ ਅੱਗੇ ਦਿਖਾਉਣੇ ਬਾਈ ਜੀ ਤੁਹਾਨੂੰ Sonalika DI 60 RX ਸੋਚ। ਕੰਡੀਸ਼ਨ ਚੈੱਕ ਕਰੋ ਮਿੱਤਰੋ। ਇਹ ਮਿੱਤਰੋ ਮਿੱਡੀ ਸ਼ੋ ਵਾਲਾ ਆ ਗਿਆ, 04 ਨੰਬਰ ਆ ਗਿਆ, 16 ਦੇ ਟਾਇਰਾਂ 'ਚ ਆ ਗਿਆ। ਟਾਇਰਾਂ ਦੀ ਕੰਡੀਸ਼ਨ ਬਾਈ ਇਹਦੀ?
ਟਾਇਰ ਬਾਈ ਇਹਦੇ 70 75 ਪੈਸੇ ਨਾਲ ਦੀ ਆ ਜੀ।
ਠੀਕ ਹੈ ਜੀ।
ਹਾਂ, 2000 ਘੰਟਾ ਘੰਟਾ ਇਹ ਚੱਲਿਆ ਹੋਇਆ, ਨਗਦ ਕੈਸ਼ ਦਾ ਹੈਗਾ।
ਫਿਰ ਠੀਕ ਹੈ ਜੀ, ਮਾਡਲ ਬਾਈ ਇਹ?
ਮਾਡਲ 2017 ਗਾ।
ਠੀਕ ਹੈ ਜੀ।
ਹਾਂ, ਜਿੱਥੋਂ ਮਰਜ਼ੀ ਬੰਦਾ ਇਹਨੂੰ ਚੈੱਕ ਕਰਾ ਸਕਦਾ, ਆਪਾਂ ਜਿਹੜੇ ਮਾਲਕ ਵੀਰ ਤੋਂ ਲਿਆ ਉਹਦੇ ਨਾਲ ਆਪਾਂ ਗੱਲ ਵੀ ਕਰਾ ਦਿਆਂਗੇ ਯਾਰ।
ਠੀਕ ਹੈ। ਲੈ ਮਿੱਤਰੋ, ਠੀਕ ਆ ਬਈ, ਚੈੱਕ ਵੀ ਕਰ ਸਕਦੇ ਹੋਗੇ।
ਹਾਂ, tractor ਇੰਨਾ ਕੁ ਨਵਾਂ ਗਾ, ਇੰਨਾ ਰੀਜਨਲ tractor.
ਬਾਕੀ ਵੇਟ ਵਗੈਰਾ ਬੈਕ ਟਾਇਰ ਰਿਮ 'ਚ ਲੱਗੇ ਹੋਏ ਨੇਗੇ। ਕੰਡੀਸ਼ਨ ਦਾ ਚੰਗਾ ਪਿਆ, ਹੁੱਕ ਅੱਕ ਵੀ ਹੈਵੀ ਲੱਗੀ ਹੋਈ ਹੈ ਨਾ ਬਈ?
ਹਾਂ ਬਾਈ, ਹੁੱਕ ਇਹਦੇ ਆਉਂਦੀ ਹੈਵੀ, ਇਹਦੇ ਨਾਲ ਦਾ ਹੀ ਆ ਸਾਰਾ ਕੁਝ।
ਠੀਕ ਹੈ, ਨਾਲ ਦੀ ਆ ਜਿੰਨਾ ਹੈਗਾ ਬਈ।
ਹੁੱਕ ਤਾਂ ਤੂੰ ਇਹਦੀ ਮਾੜੀ ਦਿਖਾ, ਮਾੜੀ ਮੋਟੀ ਵੀ ਨੀ, ਜਿੰਨੀ ਕੁ ਬੇਮਲੂਮੀ ਜਿੰਨੀ ਘਸਣੀ ਸੀ ਉਨੀ ਕੁ ਘਸੀ ਵਾ, ਜਿਵੇਂ ਘਰ ਦੇ ਕੰਮ 'ਚ ਘਸਦੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਜ਼ਿਆਦਾ ਯੂਜ਼ ਹੀ ਨਹੀਂ ਕਰਿਆ ਹੋਇਆ ਜਿੱਦਾਂ ਹਨਾ ਕਹਿ ਦਈਏ ਨਾ ਬਈ।
ਕੋਈ ਨਾ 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 ਬਾਈ, ਕੋਈ ਕਿੱਲੀਆਂ 'ਚ ਪਲੇ ਨਹੀਂ, ਕੁਛ ਨਹੀਂ ਹਾਲੇ ਤੱਕ। ਉਹ ਜਿਹੜਾ ਏਜੰਸੀ ਵਾਲਾ ਗੁੱਲਾ ਉਹ ਵੀ ਨਾਲ ਦਾ ਰੀਜਨਲ ਪਿਆ ਬਾਈ।
ਠੀਕ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਮਿੱਤਰੋ, ਟੌਪ ਮਾਡਲ ਆ ਗਿਆ। ਤੇ ਇਹਦਾ ਪ੍ਰਾਈਸ ਬਈ?
ਇਹਦਾ ਜੀ 5,15,000।
ਇਹਦਾ 5,15,000।
ਹਾਂ ਜੀ ਹਾਂ।
ਠੀਕ ਆ ਬਾਈ ਜੀ, ਉਹ 4,15,000, ਇਹ 5,15,000।
ਹਾਂ, ਇਹ 5 15।
ਠੀਕ ਆ ਜੀ। ਚਲੋ ਮਿੱਤਰੋ, ਅਗਲਾ ਨੀਲਾ ਮੋਰ ਆ ਗਿਆ ਬਾਈ ਜੀ, TXT model 3630 plus ਵਾਲਾ ਬਾਈ ਜੀ। ਤੇ ਇਹ ਮਾਡਲ ਆ ਬਾਈ ਜੀ?
ਇਹ 2011 ਬਾਈ।
ਠੀਕ ਆ ਜੀ, ਟਾਇਰਾਂ ਦੀ ਕੰਡੀਸ਼ਨ ਬਾਈ?
ਟਾਇਰ ਇਹਦੇ 75 ਤੋਂ 80 ਪੈਸੇ ਹੈਗੇ ਚਾਰੇ।
ਠੀਕ ਆ ਜੀ, 3 ਸਪੀਡ ਆ ਬਾਈ ਜੀ, ਫੁੱਲ ਟੌਪ ਵਾਲਾ।
ਇਹ ਫੁੱਲ ਟੌਪ ਵਾਲਾ ਮਾਡਲ ਆ ਬਾਈ ਇਹ ਵੀ, ਇਹ 55 HP ਵਾਲਾ ਗਾ। ਇਹ 10 11 ਚ ਹੀ ਆਇਆ।
ਠੀਕ ਆ ਜੀ, ਆਮ 50 HP ਵਾਲੇ ਆਉਂਦੇ ਨੇ ਨਾ ਬਈ ਇਹ?
ਹਾਂ, ਇਹ 10 11 ਚ ਹੀ ਆਇਆ ਜਿਹੜਾ ਫੁੱਲ ਟੌਪ ਹੈ, 3 ਸਪੀਡ ਵਾਲਾ।
ਠੀਕ ਆ ਬਾਈ ਜੀ, ਮਤਲਬ ਹੁਣ ਤਾਂ ਬਾਈ 55 HP ਵਾਲੇ ਤਕਰੀਬਨ ਬੰਦ ਹੀ ਹੋ ਗਏ ਨਾ ਬਾਈ?
ਹਾਂ ਜੀ ਹਾਂ।
ਠੀਕ ਆ ਬਾਈ, ਬਾਕੀ ਚੈੱਕ ਵੀ ਕਰ ਸਕਦੇ ਹੋ ਕੰਡੀਸ਼ਨ ਦਾ ਬਾਈ।
ਹੁਣ ਜਿਹੜਾ 55 ਆਉਂਦਾ ਬਾਈ, ਸਪੈਸ਼ਲ ਐਡੀਸ਼ਨ ਚ ਹੀ ਆਉਂਦਾ, ਦੂਜਾ ਨਹੀਂ ਹਾਂ,
ਠੀਕ ਆ ਬਾਈ, ਸਪੈਸ਼ਲ ਐਡੀਸ਼ਨ ਚ ਆਉਂਦਾ ਬਾਈ ਜੀ ਇਹ, ਬਿਨਾਂ ਸਪੈਸ਼ਲ ਐਡੀਸ਼ਨ ਵਾਲਾ ਪਲੱਸ ਵਾਲਾ ਮਾਡਲ ਆ ਗਿਆ ਬਾਈ ਜੀ।
ਬਿਨਾਂ ਟਰਬੋ ਵਾਲਾ ਜੀ।
ਠੀਕ ਹੈ, ਬਿਨਾਂ ਟਰਬੋ ਵਾਲਾ ਗਾ।
ਹਾਂ ਬਾਈ।
ਤੇ ਇਹਦਾ ਪ੍ਰਾਈਸ ਬਾਈ ਜੀ?
ਇਹਦਾ 475 ਜੀ।
ਠੀਕ ਹੈ। ਲਓ ਮਿੱਤਰੋ, 4,75,000 ਰੁਪਇਆ ਇਹਦਾ ਪ੍ਰਾਈਸ ਆ। ਮਾਣ ਤਾਨ ਹੋ ਜੂ ਬਾਈ?
ਹਾਂ ਬਾਈ, ਮਾਣ ਤਾਨ ਸਾਰਿਆਂ ਚ ਹੋਊਗਾ।
ਠੀਕ ਆ ਬਾਈ ਜੀ, ਪੁਰਾਣਾ tractor ਇਹਤੇ ਵੀ ਕੱਟਿਆ ਜਾਊਗਾ, ਲੋਨ ਇਹਤੇ ਵੀ ਹੋ ਜਾਊਗਾ। ਤੇ ਅੱਗੇ ਹੈਗਾ DI 745 ਦਾ। ਚੈੱਕ ਕਰੋ ਮਿੱਤਰੋ ਕੰਡੀਸ਼ਨ, tractor ਵੀ ਚੰਗਾ, ਖੜਨੀ ਵੀ tractor ਦੀ ਚੰਗੀ ਹੈਗੀ। ਤੇ 13 ਵਾਲੇ, 12 ਵਾਲੇ ਟਾਇਰ ਨੇ ਨਾ ਬਾਈ?
ਨਹੀਂ ਨਹੀਂ, 13 ਵਾਲੇ ਹੁੰਦੇ ਬਾਈ ਇਹਦੇ।
13 ਵਾਲੇ।
ਹਾਂ।
ਠੀਕ ਹੈ, ਲੈ ਮਿੱਤਰੋ, 13 ਵਾਲੇ ਟਾਇਰ ਨੇਗੇ। ਬਾਕੀ ਪਲੇਟਫਾਰਮ ਚੰਗਾ ਨਾ ਬਈ ਇਹਦੇ?
ਇਹ ਬਾਈ ਇਹਦੇ ਕੰਪਨੀ ਚੋਂ ਆਇਆ ਵਾ, ਇਹ ਪੰਜ ਛੇ ਮਾਡਲ ਸਾਰੇ ਦੇ ਹੀ ਆਇਆ ਵਾ ਸੋਨਾਲੀਕਾ ਦੇ।
ਠੀਕ ਹੈ ਬਾਈ, ਕੰਪਨੀ ਚੋਂ ਆਇਆ ਹੋਇਆ ਹੋਗਾ।
ਹਾਂ, ਕੰਪਨੀਆਂ ਦੇ ਆਏ ਵੇ ਆ। 4 ਤੇ 5 ਚ ਜ਼ਿਆਦੇ ਆ, ਜਾਣੀ ਕਿ 6 ਚ ਵੀ ਮਾੜਾ ਮੋਟਾ ਆਇਆ ਵਾ।
ਠੀਕ ਆ ਬਾਈ। ਠੀਕ ਆ ਬਾਈ, ਜਿਹੜੀ ਇਹ ਰੇਸ ਆ ਬਾਈ, ਇਹਦੇ ਰੇਸ ਵੀ ਆਈ ਆਈ ਹੈ ਨਾ?
ਇਹ ਐਂ ਆਉਂਦੀ ਆ ਬਾਈ, ਇਹ ਕੰਪਨੀ ਚੋਂ ਆਈ ਵੀ ਆ।
ਠੀਕ ਹੈ, ਤਕਰੀਬਨ ਮੈਂ ਦੋ ਤਿੰਨ tractor ਹੀ ਦੇਖਣੇ ਅਜੇ ਤੱਕ ਇਹਦੇ ਉਹਦੇ ਬਾਈ ਗੱਲਬਾਤ ਕਰੀ ਜਾਂਦਾ ਸੀ, ਕਹਿੰਦਾ ਇਹਦੀ ਰੇਸ ਹੀ ਆਏਗੀ ਆ।
ਇਹ ਆਪਣੇ ਕੋਲੇ ਬਾਈ ਆਪਣੇ ਕੋਲੇ ਇਸ ਟਾਈਮ ਹੀ ਤਿੰਨ ਹੈਗੇ ਆ। ਇੱਕ ਥੋੜਾ ਜਿਹਾ ਪਾਸੇ ਗਿਆ ਵਾ, ਦੋ ਤਾਂ ਖੜੇ ਹੀ ਆ ਸਾਹਮਣੇ।
ਠੀਕ ਹੈ, ਇਸ ਟਾਈਮ ਵੀ ਤਿੰਨ ਹੈ। ਠੀਕ ਹੈ ਜੀ, ਫਰੰਟ
50 ਵਾਲਾ ਵੀ, ਇਹ 45 ਵਾਲਾ ਵੀ, 60 ਵਾਲਾ, ਤਿੰਨੇ ਪੈਡਲਾਂ 'ਚ ਹੈਗੇ ਆ।
ਠੀਕ ਆ ਬਾਈ ਜੀ, ਬਾਕੀ ਚੈੱਕ ਕਰ ਸਕਦੇ ਹੋ ਬਾਈ, ਇੰਜਨ ਉਂਜਨ ਦਾ ਚੰਗਾ ਪਿਆ ਹੈਗਾ, ਸਾਦੀ ਕਟਾਈ ਚ ਆ ਗਿਆ, ਟਾਇਰ ਵੀ ਚੰਗੇ ਪਏ ਨੇਗੇ ਤੇ ਡਬਲ ਕਲੱਚ ਹੈਗਾ।
ਇਹ ਡਬਲ ਕਲੱਚ ਆ ਬਾਈ। ਹਾਂ, ਡਬਲ ਕਲੱਚ ਹੈਗਾ।
ਠੀਕ ਹੈ ਜੀ।
Sonalika 745 2005 ਮਾਡਲ ਆ। ਮੂਹਰਲੇ ਟਾਇਰ ਤੇ ਨਵੇਂ ਵਰਗੇ ਆ, ਮਗਰਲੇ ਟਾਇਰ ਹੈਗੇ 70 ਪੈਸੇ।
ਠੀਕ ਹੈ ਜੀ। ਲੈ ਮਿੱਤਰੋ, ਆਹ ਦੇਖ ਲਓ, ਮੂਰਲੇ ਜਮਾ ਨਵੇਂ ਵਾਂਗੂ ਪਏ ਨੇਗੇ।
ਹਾਂ, 65 ਤੋਂ 70 ਪੈਸੇ ਮਗਰਲੇ ਟਾਇਰ ਆ ਜੀ ਇਹਦੇ।
ਠੀਕ ਹੈ ਜੀ, ਪ੍ਰਾਈਜ਼ ਰਹੂਗਾ ਬਾਈ ਇਹਦਾ?
ਇਹਦਾ 2,45,000 ਬਾਈ।
ਨੰਬਰ?
ਨੰਬਰ ਪੰਜਾਬ, ਨੰਬਰ ਆਪਣੇ ਕੋਲ ਸਾਰੇ ਪੰਜਾਬ ਹੀ ਹੁੰਦੇ ਨੇ।
ਠੀਕ ਹੈ, ਲੈ ਮਿੱਤਰੋ, ਤਕਰੀਬਨ ਪੰਜਾਬ ਨੰਬਰ ਹੀ ਹੁੰਦੇ ਨੇਗੇ।
ਹਾਂ
ਠੀਕ ਹੈ ਜੀ, ਇੰਜਨ ਗੇਅਰ ਦਾ ਬਾਈ ਕਹਿੰਦਾ ਚੰਗਾ ਗਾ, ਬਾਕੀ ਤਸੱਲੀ ਕਰਕੇ ਲੈ ਕੇ ਜਾਇਓ। ਤੇ ਅਗਲਾ ਇਹ ਆ ਗਿਆ ਬਾਈ ਜੀ DI 60 ਦਾ।
ਇਹ ਹਾਂਜੀ ਹਾਂਜੀ, 2006 ਮਾਡਲ ਆ ਬਾਈ ਇਹ।
ਠੀਕ ਹੈ ਜੀ। ਠੀਕ ਹੈ, ਅੱਜ ਤਾਂ ਮੈਂ ਕਹਿਣਾ ਘੋਸ਼ਿਤ ਕਰ ਹੀ ਦਿੰਦੇ ਹੈਗੇ ਨਾ ਬਾਈ, ਸੋਨਾਲੀਕਾ ਦਾ ਕਿੰਗ ਹੈ ਨਾ।
ਹਾਂ, ਸੋਨਾਲੀਕਾ ਦਾ ਹੋਰ ਵੀ ਖੜੇ ਆ ਬਾਈ ਇੱਕ ਦੋ ਵਾਲੇ, ਤਿਆਰ ਦੂਰ ਮਾੜੇ ਮੋਟੇ ਕਰਨ ਵਾਲੇ ਸੀਗੇ।
ਠੀਕ ਆ। ਠੀਕ ਹੈ ਜੀ।
ਹਾਂ ਜੀ ਹਾਂ।
ਬਈ ਹਰ ਇੱਕ ਵੀਡੀਓ 'ਚ ਜਿਵੇਂ ਆਪਾਂ ਕਹਿੰਦੇ ਹੁੰਦੇ ਬਈ ਅੱਜ ਨਾ ਆਹ ਬਾਈ ਨੂੰ ਆਪਾਂ ਸੋਨਾਲੀਕਾ ਦਾ ਕਿੰਗ ਬਣਾਤਾ। ਠੀਕ ਆ, ਜੇ ਸੋਨਾਲੀਕਾ ਕੋਈ ਵੀ ਲੈਣਾ ਤਾਂ ਆਹ ਬਾਈ ਨਾਲ ਸੰਪਰਕ ਕਰ ਲਿਓ।
ਹਾਂ ਬਾਈ ਹਾਂ।
ਠੀਕ ਆ ਬਾਈ ਜੀ, ਤੇ ਇਹਦੇ ਟਾਇਰ ਬਾਈ?
ਇਹਦੇ ਟਾਇਰ ਅਗਲੇ ਤਾਂ ਨਵੇਂ ਆ ਬਾਈ, ਮਗਰਲੇ 50 ਕੁ ਪੈਸੇ ਮੰਨ ਲਓ, 45 ਤੋਂ 50।
ਠੀਕ ਆ ਬਾਈ ਜੀ।
ਹਾਂ ਜੀ ਹਾਂ।
ਬਾਕੀ ਰਿਮ ਰੂਮ ਤੁਸੀਂ ਦੇਖ ਸਕਦੇ ਹੋ ਬਾਈ ਜੀ ਬੈਕ।
ਬਹੁਤ ਸਾਫ਼ ਕੰਡੀਸ਼ਨ ਆ ਬਾਈ ਇਹਦੀ ਵੀ 6 ਮਾਡਲ ਦੇ ਹਿਸਾਬ ਨਾਲ।
ਠੀਕ ਹੈ, ਕੰਡੀਸ਼ਨ ਦਾ ਚੰਗਾ ਪਿਆ ਹੈਗਾ। ਬਾਕੀ ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਪੂਰਾ ਚੰਗਾ ਪਿਆ ਹੈਗਾ tractor ਬਾਈ। ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਤਾਂ ਪੂਰਾ ਵਧੀਆ ਬਾਈ।
ਠੀਕ ਆ ਬਾਈ।
ਇੰਜਨ ਆਪਣਾ ਕੋਈ ਵੀ tractor ਆ ਬਾਈ, ਬੰਦਾ ਚਾਹੇ ਬਾਹ ਕੇ ਲਿਜਾ ਸਕਦਾ, ਕੋਈ ਚੱਕਰ ਨਹੀਂ, ਸੌਦਾ ਕਰਕੇ ਬਾਹ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ ਬਾਈ। ਠੀਕ ਆ ਬਾਈ, ਮਤਲਬ ਇੱਕ ਗੱਲ ਹੋਰ ਆ ਬਾਈ, ਵੀਡੀਓ ਤੇ ਤੁਹਾਨੂੰ ਚੀਜ਼ ਹੋਰ ਦਿਖਦੀ ਆ ਨਾ ਬਾਈ, ਉੱਤੇ ਕੋਈ ਹੋਰ ਆ, ਜਦੋਂ ਤੁਸੀਂ ਉਰੇ ਆਓਗੇ, ਠੀਕ ਆ ਬਾਈ, ਆਪਦੀ ਤਸੱਲੀ ਕਰੋ ਨਾ, ਸਿੱਧੀ ਗੱਲ ਕਰੀਏ ਨਾ।
ਹਾਂ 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 ਹਾਂ, ਆਪਦੀ ਤਸੱਲੀ ਕਰਿਓ, ਸਹੀ ਗੱਲ ਆ ਬਾਈ।
ਠੀਕ ਆ ਬਾਈ, ਫੋਨ ਤੇ ਉਹ ਗੱਲਬਾਤ ਨਹੀਂ ਬਣਦੀ ਹੁੰਦੀ, ਰੇਟ ਹੋ ਜਾਂਦਾ ਫੋਨ ਤੇ।
ਹਾਂ, ਕਾਗਜ਼ਾਂ ਦਾ ਆਪਾਂ ਹਰੇਕ tractor ਦੇ ਗਾਰੰਟੀਦਾਰ ਹੋਵਾਂਗੇ। ਹਾਂ, ਜਿਹੜਾ ਨਾ ਹੁੰਦਾ ਅਗਲੇ ਦੇ ਨਾ ਹੋਣ ਤੱਕ ਆ, ਜਿਹੜਾ ਨਹੀਂ ਹੁੰਦਾ ਪਹਿਲਾਂ ਹੀ ਕਹਦਾਂ, ਜਿਹੜਾ ਪਾਸਿੰਗ, ਵੈਸੇ ਨਾ ਤਾਂ ਹਰੇਕ ਹੀ ਹੁੰਦਾ ਹੁੰਦਾ, ਯਾਨੀ ਕਿ ਪਾਸਿੰਗ ਤੋਂ ਬਾਹਰ ਆ ਬਾਈ, ਫਿਰ ਉਹ ਵਾਲਾ ਕਹਿੰਦਾ ਇਹ ਤੇ ਖਰਚਾ ਆਉਂਦਾ, ਇਹ ਤੇ ਜ਼ਿਆਦਾ ਆ ਜਾਂਦਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ। ਠੀਕ ਆ ਜੀ।
ਹਾਂ ਜੀ ਹਾਂ।
ਤੇ ਇਹਦਾ ਪ੍ਰਾਈਸ ਬਾਈ ਜੀ?
ਇਹਦਾ ਯਾਰ ਪ੍ਰਾਈਜ਼ ਹੁਣ ਕੀ ਕਰੀਏ, ਕਰ ਇਹਦਾ ਘੱਟ ਕਰ ਦਈਏ।
ਕੱਟ ਕਰੋਗੇ? ਕੱਟ ਕਰ ਦੋ। 2006 ਮਾਡਲ ਹੈਗਾ ਮਿੱਤਰੋ।
ਹਾਂ, ਬਸ ਯਾਰ ਇਹ 2,35,000 ਦਾ ਦੇ ਦਿਆਂਗੇ।
ਠੀਕ ਆ ਜੀ, 2,35,000 ਦਾ, ਨਾਲੇ ਵੱਡਾ tractor ਹੈ ਨਾ ਬਾਈ।
35,000। ਹਾਂ, ਵੱਡਾ tractor.
ਠੀਕ ਹੈ, ਲੈ ਮਿੱਤਰੋ, ਵੱਡੇ ਕੰਮ 'ਚ ਜਿੱਥੇ ਮਰਜ਼ੀ ਚੱਲ ਲਿਓ ਇਹ tractor ਨੂੰ। ਕੱਲਾ ਬਈ ਕਹਿ ਆਪਾਂ ਕੱਲਾ ਪਾਵਰ ਕਰਨੀ ਮਾਰ ਖਾਂਦਾ ਗਾ ਨਾ, ਸਾਦੀ ਕਟਾਈ ਚ ਹੈਗਾ, ਪਰ ਹੈ ਸਾਰਾ ਟੌਪ ਹੈਗਾ।
ਹਾਂ ਹਾਂ, ਇਕੱਲਾ ਪਾਵਰ ਕਰਨਾ ਹੈ, ਸਾਰਾ ਟੌਪ।
ਠੀਕ ਆ ਬਾਈ ਜੀ, ਤੇ ਅੱਗੇ ਦਿਖਾਉਣੇ ਬਾਈ ਤੁਹਾਨੂੰ ਸਵਰਾਜ 855।
ਤੇ ਇਹ ਮਾਡਲ ਆ ਬਾਈ ਜੀ?
ਇਹ ਬਾਈ 2011 ਮਾਡਲ ਆ।
ਠੀਕ ਹੈ ਜੀ।
ਕਿਰਲੋਸਕਰ ਦੇ ਇੰਜਨ ਵਾਲਾ ਇਹ।
ਜਿਹਦੀ ਡਿਮਾਂਡ ਜ਼ਿਆਦੇ ਆ।
ਹਾਂ, ਜਿਹਦੀ ਜ਼ਿਆਦੇ ਆ।
ਠੀਕ ਹੈ ਜੀ।
Tractor ਦੀ ਕੰਡੀਸ਼ਨ ਚੈੱਕ ਕਰਾ ਦੇ, ਸਾਰਾ tractor ਓਰੀਜਨਲ ਹੈਗਾ।
ਠੀਕ ਹੈ ਜੀ, ਓਰੀਜਨਲ ਹੀ ਪਾਵਰ ਆ ਬਈ ਕੰਪਨੀ ਦਾ ਨਾ ਬਈ?
ਇਹ ਕੰਪਨੀ ਨੂੰ ਹੀ ਹੈ ਬਾਈ, ਡਬਲ ਪੰਪ ਪਾਵਰ, ਇਹ ਕੰਪਨੀ ਚ ਆਇਆ ਸੀ 11।
ਠੀਕ ਹੈ, ਠੀਕ ਆ ਬਾਈ ਜੀ।
ਹਾਂ ਜੀ ਹਾਂ।
ਮਤਲਬ ਕਈ ਆਏ ਨਹੀਂ ਹੈ ਨਾ ਬਈ 11 ਮਾਡਲ ਹੈ ਨਾ?
ਨਹੀਂ ਨਹੀਂ ਨਹੀਂ, ਇਹ ਕੰਪਨੀ ਪਾਵਰ ਹੀ ਆ।
ਠੀਕ ਹੈ। ਇਹ ਕਿਰਲੋਸਕਰ ਦੇ ਇੰਜਨ ਵਾਲਾ ਮਿੱਤਰੋ 11 ਮਾਡਲ ਹੈਗਾ। ਕੰਡੀਸ਼ਨ ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ, tractor ਚੰਗੇ ਨੇ।
ਇਹਦੇ ਨਾਲ ਟਾਇਰ ਆ ਜਿਹੜੇ ਉਹ 15 ਦੇ ਪਾਏ ਹੋਏ ਆ ਬਾਈ।
ਠੀਕ ਹੈ, 14 ਨਹੀਂ ਹੈਗੇ ਨਾ ਬਈ, 15 ਦੇ ਟਾਇਰ ਦੇਖ ਸਕਦੇ ਹੋ ਬਈ, 15 ਦੇ ਟਾਇਰ ਨੇਗੇ ਮਿੱਤਰੋ।
ਹਾਂ, 15 ਦੇ ਪਾਏ ਹੋਏ ਆ।
ਟਾਇਰਾਂ ਦੀ ਕੰਡੀਸ਼ਨ ਪਈ ਆ ਬਾਈ ਜੀ?
ਟਾਇਰ ਬਾਈ ਮੂਹਰਲੇ 75 ਤੋਂ 80 ਪੈਸੇ, ਮਗਰਲੇ 70 ਕੁ ਪੈਸੇ ਮੰਨ ਲਓ।
ਠੀਕ ਆ ਬਾਈ ਜੀ।
ਹਾਂ ਜੀ ਹਾਂ।
ਠੀਕ ਆ ਬਈ, ਬਾਕੀ ਦੇਖ ਸਕਦੇ ਹੋ tractor ਵੀ।
ਇਹਦੇ ਸਿਰਫ ਨਾ ਇਕੱਲੇ ਇੱਥੋਂ ਮਾੜੇ ਮਾੜੇ ਮਗਰਿਆੜ ਹੋਏ ਵੇ, ਆਪਾਂ ਦੱਸ ਕੇ ਦਵਾਂਗੇ ਆਹ ਚੀਜ਼ ਇਕੱਲੀ।
ਠੀਕ ਆ ਜੀ।
ਹਾਂ, ਬਾਕੀ ਸਾਰਾ ਰੀਜਨਲ ਵਾਲਾ tractor.
ਠੀਕ ਹੈ ਜੀ। ਮਤਲਬ ਬਈ ਇਹ ਗੱਲ ਦੱਸਣ ਦੀ ਇਹ ਹੁੰਦੀ ਆ ਕਿ ਜਦੋਂ ਤੁਸੀਂ ਆਉਂਗੇ, ਠੀਕ ਆ, ਦੂਰੋਂ ਚੱਲ ਕੇ ਆਵੇ।
ਇਹ ਬਾਈ ਅਗਲੇ ਨੇ ਦੂਰੋਂ ਆਉਣਾ ਹੁੰਦਾ ਨਾ, ਫਿਰ ਬੰਦਾ ਕਹਿੰਦਾ ਵੀ ਯਾਰ ਬੋਲੀ ਤੁਸੀਂ ਰੀਜਨਲ ਜਾਂਦੇ ਸੀਗੇ, ਪਰ ਜਿਹੜਾ ਮਾੜਾ ਮੋਟਾ 19 21 ਬਾਈ ਪੁਰਾਣੇ ਟਰੈਕਟਰਾਂ ਦੀ ਹੋ ਜਾਂਦੀ ਹੈਗੀ।
ਠੀਕ ਆ, ਠੀਕ ਆ ਜੀ। ਠੀਕ ਆ ਬਾਈ ਜੀ, ਬਾਕੀ ਤਸੱਲੀ ਕਰਕੇ ਆਪਦਾ ਲੈ ਕੇ ਜਾਓ।
ਹਾਂ ਜੀ ਹਾਂ ਹਾਂ।
ਤੇ ਇਹਦਾ ਪ੍ਰਾਈਸ ਬਾਈ ਜੀ?
ਇਹਦਾ 4 ਲੱਖ ਰੁਪਈਆ ਜੀ।
ਠੀਕ ਆ ਜੀ, ਇਹਦਾ ਮਿੱਤਰੋ 4 ਲੱਖ ਰੁਪਇਆ ਪ੍ਰਾਈਸ ਹੈਗਾ, ਬਾਕੀ ਮਾਣ ਤਾਨ ਹੋ ਜਾਊਗਾ।
ਹਾਂ ਜੀ ਹਾਂ, ਉਹ ਤਾਂ ਸਾਰਿਆਂ 'ਚ ਹੋ ਹੀ ਜਾਣਾ, ਉਹ ਤਾਂ ਕੋਈ ਦਿੱਕਤ ਵਾਲੀ
ਠੀਕ ਆ ਬਾਈ ਜੀ। ਤੇ ਲੋਨ ਤਾਂ ਨਹੀਂ ਹੋਣਾ ਬਈ ਜਾਣਾ ਇਹ ਤੇ?
ਨਹੀਂ। ਲੋਨ 11 ਤੇ ਨਹੀਂ ਬਾਈ, 12 ਤੋਂ ਉੱਤੇ ਸਾਰਿਆਂ ਤੇ ਕਰਾ ਦਿਆਂਗੇ ਲੋਨ। ਜਿਵੇਂ ਹੁਣ ਆਹ Sonalika ਖੜਾ ਹੈਗਾ, ਉਹ ਦੋਨਾਂ 17 ਮਾਡਲ ਤੇ ਹੋ ਜੂ, ਉਹਦੇ ਤੇ ਹੋ ਜੂ, 575 ਤੇ ਹੋ ਜੂਗਾ, ਇਹਨਾਂ ਤੇ ਲੋਨ ਹੋ ਜਾਣਗੇ।
ਠੀਕ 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 ਹੈ,
ਬਾਕੀ ਜਿਹੜੇ ਉੱਚੇ ਮਾਡਲ ਹੁੰਦੇ ਸਾਰਿਆਂ ਤੇ ਹੋ ਜਾਂਦੇ, 12 ਮਾਡਲ ਤੋਂ ਉੱਪਰ ਉੱਪਰ ਨਾ ਸਾਰਿਆਂ ਤੇ ਹੋ ਜਾਂਦੇ ਲੋਨ।
ਠੀਕ ਆ ਬਾਈ ਜੀ। ਠੀਕ। ਤੇ ਇਹ ਤੋਂ ਬਿਨਾਂ ਬਈ ਹੋਰ ਕਿਹੜੇ ਕਿਹੜੇ tractor ਖੜੇ ਨੇ ਆਪਣੇ ਕੋਲ?
ਹੋਰ ਬਾਈ Sonalika ਮਿਲ ਜਾਣਗੇ, Sonalika ਤਕਰੀਬਨ ਸਾਰੀ ਤਰ੍ਹਾਂ ਦੇ ਮਿਲ ਜਾਂਦੇ ਆ, ਸਵਰਾਜ ਤੇ Sonalika ਤਾਂ ਬਾਕੀ ਤੁਹਾਨੂੰ ਪਤਾ ਆਈ ਜਾਂਦੇ ਜਾਈ ਜਾਂਦੇ ਆ ਨਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ ਜੀ ਹਾਂ।
ਤੇ ਬਾਕੀ ਉਰੇ ਪਰ ਜਿਹੜੇ ਖੜੇ ਨੇਗੇ ਨਾ, ਪ੍ਰੋਵਾਈਡ ਕਰਵਾਈ ਦਿੰਦੇ ਨਾ, Sonalika ਹੀ ਹੈ।
ਹਾਂ, ਬਸ ਉਹ Sonalika ਹੀ ਆ ਬਸ, ਉਹ Sonalika ਹੀ ਹੈਗੇ ਜਿਹੜੇ ਖੜੇ ਆ।
ਠੀਕ ਠੀਕ ਆ ਬਾਈ ਜੀ।
ਹਾਂ ਜੀ ਹਾਂ।
ਤੇ ਮੇਨ ਲੋਕੇਸ਼ਨ ਬਾਈ ਜੀ?
ਮੇਨ ਲੋਕੇਸ਼ਨ ਬਾਈ ਪਿੰਡ ਮੱਝੂਕੇ, ਜ਼ਿਲ੍ਹਾ ਬਰਨਾਲਾ, ਭਦੌੜ ਦੇ ਨਾਲ ਆ ਜਮਾ।
ਠੀਕ ਹੈ, ਠੀਕ।
ਇੱਧਰ ਮੋਗਾ ਰੋਡ ਤੋਂ 2 ਕਿਲੋਮੀਟਰ 2.5 ਸਾਈਡ ਆ।
ਇੱਥੋਂ 4-5 ਕਿਲੋਮੀਟਰ ਦੂਰ ਜਾਣਾ।
ਹਾਂ ਹਾਂ, ਨਾ 3 ਕਿਲੋਮੀਟਰ ਹੀ ਆ ਮੋਗਾ ਰੋਡ ਤਾਂ ਇੱਥੋਂ, 2.5 3 ਹੀ ਬਸ।
ਠੀਕ ਹੈ ਜੀ। ਤੇ
ਭਦੌੜ ਹੈਗਾ 5 ਕਿਲੋਮੀਟਰ।
ਠੀਕ ਹੈ ਜੀ, ਮੋਬਾਈਲ ਨੰਬਰ ਬਾਈ ਜੀ?
9807800055।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਬਾਈ ਜਗਜੀਤ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂ ਜੀ, ਧੰਨਵਾਦ ਜੀ ਬਹੁਤ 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 ਮਿਹਰਬਾਨੀ ਜੀ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।